ਪੰਜਾਬ ਨੇ ਕੀ ਕੁਛ ਨਹੀਂ ਹੰਢਾਇਆ ਭਾਈ। ਜਦੋਂ ਦਾ ਸਾਡਾ ਰਾਜ ਗਿਆ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਬਾਅਦ ਅਸੀਂ ਦੁੱਖ ਹੀ ਹੰਢਾਏ ਨੇ ਪੰਜਾਬ ਨੇ ਆਪਣੇ ਪਿੰਡੇ ਤੇ। 47 ਦੀ ਵੰਡ ਹੋਈ, ਪੰਜਾਬ ਨੂੰ ਅੱਧਾ ਕਰਤਾ, ਉਹ ਸੰਤਾਪ ਪੰਜਾਬ ਨੇ ਆਪਣੇ ਤੇ ਹੰਢਾਇਆ। 1000 ਨੌਜਵਾਨ ਸਾਡਾ ਫੇਕ ਐਨਕਾਊਂਟਰ ਦੇ ਅੰਦਰ ਮਾਰਤਾ, ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੇ ਨਹਿਰ 'ਚ ਲਾਪਤਾ ਕਰਤਾ। ਉਹ ਸੰਤਾਪ ਵੀ ਪੰਜਾਬ ਨੇ ਹੰਢਾਇਆ। ਜੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ 25,000 ਨੌਜਵਾਨਾਂ ਦੀ ਲਿਸਟ ਬਣਾਈ, ਉਹਨਾਂ ਨੂੰ ਵੀ ਹਰੀਕੇ ਪੱਤਣ 'ਚ ਰੋੜਤਾ। ਪੰਜਾਬ ਹਰ ਇੱਕ ਦਾ ਹੋਇਆ, ਪਰ ਪੰਜਾਬ ਦਾ ਕੋਈ ਨਹੀਂ ਹੋਇਆ। ਸਾਨੂੰ ਦੱਸੋ, ਕਿਹੜੇ ਮੰਤਰੀ ਨੇ ਤੁਹਾਡੀ ਬਾਂਹ ਫੜੀ ਆ? ਕਿਹੜੇ ਐਮਐਲਏ ਨੇ ਤੁਹਾਡੀ ਬਾਂਹ ਫੜੀ ਆ? ਕਿਹੜੇ ਮੁੱਖ ਮੰਤਰੀ ਨੇ ਅੱਜ ਤੱਕ ਤੁਹਾਡੀ ਬਾਂਹ ਫੜੀ ਆ? ਜਿਹੜਾ ਵੀ ਆਊਗਾ, ਆ ਕੇ ਇਹੀ ਗੱਲ ਸੋਚਦਾ, ਪੰਜਾਬ ਕੱਲ੍ਹ ਦਾ ਉੱਜੜੇ, ਅੱਜ ਉੱਜੜੇ, ਸਾਡੇ ਘਰ ਭਰਨੇ ਚਾਹੀਦੇ ਨੇ ਬਸ। ਇਹ ਜ਼ਮੀਨਾਂ ਸਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਦੀ ਕਮਾਈ ਨਾਲ ਵਾਹ ਕੇ ਸਿੱਧੀਆਂ ਕੀਤੀਆਂ ਨੇ, ਇਹ ਜ਼ਮੀਨਾਂ ਚਲਾਈਆਂ ਨੇ, ਵੀ ਅਸੀਂ ਤੁਹਾਨੂੰ ਭਾਈ ਇਹ ਜ਼ਮੀਨਾਂ 'ਚ ਪੈਰ ਨਹੀਂ ਧਰਨ ਦੇਵਾਂਗੇ। ਬਾਬੇ ਨਾਨਕ ਨੇ ਸਾਨੂੰ ਖੇਤੀ ਦਿੱਤੀ ਸੀ। ਬਾਬੇ ਨਾਨਕ ਨੇ ਪੰਥ ਦੇਤਾ ਸੀ ਭਾਈ। ਬਾਬੇ ਨਾਨਕ ਨੂੰ ਕੀ ਲੋੜ ਸੀ ਖੇਤੀ ਦੇਣ ਦੀ? ਧਰਮ ਦੇਤਾ ਸੀ, ਧਰਮ ਦੇ ਰਾਹੀਂ ਲੋਕਾਂ ਨੇ ਚੱਲ ਪੈਣਾ ਸੀਗਾ। ਪਰ ਬਾਬਾ ਨਾਨਕ ਸਾਨੂੰ ਖੇਤੀ ਦੇ ਕੇ ਗਿਆ, ਹਲ ਚਲਾ ਕੇ ਆਪ, ਵੀ ਭਾਈ ਸੱਚੀ ਸੁੱਚੀ ਕਿਰਤ ਕਰਨੀ ਆ, ਇਹ ਤੁਹਾਡੇ ਸੱਚਖੰਡ ਜਾਣ ਦਾ ਰਾਹ ਆ। ਨਾਮ ਜਪਣਾ ਆ, ਵੰਡ ਕੇ ਛਕਣਾ ਆ, ਦਸਾਂ ਨੋਹਾਂ ਦੀ ਕਿਰਤ ਕਰਨੀ ਆ, ਆਪਣੇ ਪਰਿਵਾਰ ਨੂੰ ਪਾਲਣਾ ਆ, ਤੇ ਸੱਚਖੰਡ ਜਾਣ ਦਾ ਆਹ ਰਾਹ, ਆਹੀ ਰਾਹ ਜੀ ਹੈ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ। ਪੰਜਾਬ ਨੇ ਕੀ ਕੁਛ ਨਹੀਂ ਹੰਢਾਇਆ ਭਾਈ। ਜਦੋਂ ਦਾ ਸਾਡਾ ਰਾਜ ਗਿਆ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਬਾਅਦ ਅਸੀਂ ਦੁੱਖ ਹੀ ਹੰਢਾਏ ਨੇ ਪੰਜਾਬ ਨੇ ਆਪਣੇ ਪਿੰਡੇ ਤੇ। 47 ਦੀ ਵੰਡ ਹੋਈ, ਪੰਜਾਬ ਨੂੰ ਅੱਧਾ ਕਰਤਾ, ਉਹ ਸੰਤਾਪ ਪੰਜਾਬ ਨੇ ਆਪਣੇ ਤੇ ਹੰਢਾਇਆ। ਫਿਰ ਸੂਬਿਆਂ ਦੀ ਵੰਡ ਹੋਈ, ਫਿਰ ਪੰਜਾਬ ਨੂੰ ਛੋਟਾ ਕਰਤਾ, ਉਹ ਸੰਤਾਪ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ। 1984 'ਚ ਜਦੋਂ ਅਸੀਂ ਕਿਹਾ ਨਾ ਵੀ ਸਾਡਾ ਇਹ ਅਨੰਦਪੁਰ ਸਾਹਿਬ ਦਾ ਮਤਾ ਆ ਜੀ, ਸਾਨੂੰ ਸਾਡੇ ਹੱਕ ਦੇ ਦਿਓ, ਸਾਡੇ ਦਰਬਾਰ ਸਾਹਿਬ ਤੇ ਟੈਂਕ ਚੜ੍ਹਾਏ ਗਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਇਹਨਾਂ ਬੱਚਿਆਂ ਨੂੰ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਸਾਡੀਆਂ ਮਾਵਾਂ ਨੂੰ ਸ਼ਹੀਦ ਕੀਤਾ ਗਿਆ, ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਗਿਆ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਉਹ ਦੌਰ ਵੀ ਪੰਜਾਬ ਨੇ ਹੰਢਾਇਆ ਆਪਣੇ ਪਿੰਡੇ ਤੇ। ਫਿਰ 25-25 ਹਜ਼ਾਰ ਨੌਜਵਾਨ ਸਾਡਾ ਫੇਕ ਐਨਕਾਊਂਟਰ ਦੇ ਅੰਦਰ ਮਾਰਤਾ, ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੇ ਨਹਿਰ 'ਚ ਲਾਪਤਾ ਕਰਤਾ। ਉਹ ਸੰਤਾਪ ਵੀ ਪੰਜਾਬ ਨੇ ਹੰਢਾਇਆ। ਜੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ 25,000 ਨੌਜਵਾਨਾਂ ਦੀ ਲਿਸਟ ਬਣਾਈ, ਉਹਨਾਂ ਨੂੰ ਵੀ ਹਰੀਕੇ ਪੱਤਣ 'ਚ ਰੋੜਤਾ।
ਫੇਰ ਅਸੀਂ ਪ੍ਰਵਾਸ ਵਾਲਾ ਦੌਰ ਹੰਢਾਇਆ, ਇੱਥੇ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਵੱਲ ਮੂੰਹ ਕਰਨ ਲੱਗ ਗਏ। ਫਿਰ ਨਸ਼ੇ ਵਾਲਾ ਦੌਰ ਹੰਢਾਇਆ ਤੇ ਨਸ਼ੇ ਤੇ ਪ੍ਰਵਾਸ ਵਾਲਾ ਦੌਰ ਅਸੀਂ ਅੱਜ ਵੀ ਹੰਢਾ ਰਹੇ ਹਾਂ। ਹੰਢਾ ਰਹੇ ਹਾਂ ਕਿ ਨਹੀਂ ਹੰਢਾ ਰਹੇ ਭਾਈ? ਨਸ਼ਾ ਅੱਜ ਹੈਗਾ ਕਿ ਨਹੀਂ ਹੈਗਾ ਪਿੰਡਾਂ 'ਚ, ਦੱਸੋ ਸਾਨੂੰ। ਜਿਹੜੇ ਕਹਿੰਦੇ ਨੇ ਪੰਜਾਬ ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਹੋ ਗਿਆ ਭਾਈ ਨਸ਼ਾ ਬੰਦ? ਇਹਨਾਂ ਦੇ ਮੰਤਰੀ ਤਾਂ ਦਾਅਵਾ ਕਰਦੇ ਨੇ, ਕਹਿੰਦੇ 80-80% ਅਸੀਂ ਨਸ਼ਾ ਬੰਦ ਕਰਤਾ। ਝੂਠ ਬੋਲਦੇ ਨੇ, ਝੂਠੀ ਸਰਕਾਰ ਆ। ਪ੍ਰਵਾਸ ਵਾਲਾ ਦੌਰ ਅਸੀਂ ਹੰਢਾ ਰਹੇ ਹਾਂ ਕਿ ਨਹੀਂ ਹੰਢਾ ਰਹੇ? 70-70% ਮੁੰਡੇ ਸਾਡੇ, 80-80% ਮੁੰਡੇ ਸਾਡੇ ਅੱਜ ਬਾਹਰਲੇ ਦੇਸ਼ਾਂ 'ਚ ਗਏ ਹੋਏ ਨੇ, ਗੁਲਾਮੀਆਂ ਕਰਨ ਗਏ ਹੋਏ ਕਿ ਨਹੀਂ ਗਏ ਹੋਏ ਭਾਈ? ਸਾਡੇ ਮਾਂ-ਬਾਪ ਸੰਤਾਪ ਹੰਢਾ ਰਹੇ ਆ ਕਿ ਨਹੀਂ ਹੰਢਾ ਰਹੇ ਆਪਣੇ ਬੱਚਿਆਂ ਤੋਂ ਦੂਰ ਹੋ ਕੇ? ਜਿਹੜੇ ਬਜ਼ੁਰਗਾਂ ਨੇ ਸਾਡਿਆਂ ਨੇ ਪੋਤੇ ਪੋਤੀਆਂ ਨਾਲ ਖੇਡਣਾ ਸੀਗਾ, ਅੱਜ ਉਹ ਬਿਲਕਦੇ ਫਿਰਦੇ ਨੇ ਇੱਥੇ। ਕਿਹਦੇ ਕਰਕੇ ਹੰਢਾ ਰਹੇ ਨੇ ਭਾਈ? ਇਹਨਾਂ ਗੰਦੀ ਸਰਕਾਰਾਂ ਦੀ ਨੀਤੀਆਂ ਕਰਕੇ ਹੰਢਾ ਰਹੇ ਨੇ, ਮਜਬੂਰੀ ਕਰਕੇ ਹੰਢਾ ਰਹੇ ਨੇ ਭਾਈ। ਇੱਥੇ ਰੋਜ਼ਗਾਰ ਨਹੀਂ ਹੈਗਾ। ਝੂਠੇ ਐਨਕਾਊਂਟਰ ਵਾਲਾ ਦੌਰ ਅੱਜ ਵੀ ਹੰਢਾ ਰਹੇ ਆ ਕਿ ਨਹੀਂ ਹੰਢਾ ਰਹੇ? ਝੂਠੇ ਮੁਕਾਬਲੇ ਪੁਲਿਸ ਦੇ ਹੋ ਰਹੇ ਆ ਕਿ ਨਹੀਂ ਹੋ ਰਹੇ ਭਾਈ? ਹੋ ਰਹੇ ਆ ਨਾ? ਮਾਸਟਰ ਮਾਰਤਾ, ਇੱਕ ਮੁੰਡਾ ਮਾਰ ਕੇ, ਉਹ ਕਹਿੰਦੇ ਕਿਡਨੈਪ ਕਰਿਆ ਸੀ ਉਹਨੇ ਬੱਚਾ, ਉਹ ਮੁੰਡਾ ਮਾਰ ਕੇ ਫਿਰ ਕਰਨਲ ਦੀ ਕੁੱਟਮਾਰ ਹੁੰਦੀ ਆ, ਲੱਖੇ ਬਾਈ ਤੇ ਹੱਥ ਪਾਇਆ ਜਾਂਦਾ ਆ। ਪੰਜਾਬ ਪੁਲਿਸ ਦਾ ਜ਼ਬਰ ਤੁਸੀਂ ਦੇਖ ਰਹੇ ਹੋ ਕਿ ਨਹੀਂ ਦੇਖ ਰਹੇ ਭਾਈ? ਇੰਨਾ ਸੰਤਾਪ ਹੰਢਾਣ ਤੋਂ ਬਾਅਦ ਵੀ ਨਾ ਫੇਰ ਵੀ ਪੰਜਾਬ ਅੜਿਆ ਖੜਿਆ। ਪੰਜਾਬ ਹਰ ਇੱਕ ਦਾ ਹੋਇਆ, ਪਰ ਪੰਜਾਬ ਦਾ ਕੋਈ ਨਹੀਂ ਹੋਇਆ। ਸਾਨੂੰ ਦੱਸੋ, ਕਿਹੜੇ ਮੰਤਰੀ ਨੇ ਤੁਹਾਡੀ ਬਾਂਹ ਫੜੀ ਆ? ਕਿਹੜੇ ਐਮਐਲਏ ਨੇ ਤੁਹਾਡੀ ਬਾਂਹ ਫੜੀ ਆ? ਕਿਹੜੇ ਮੁੱਖ ਮੰਤਰੀ ਨੇ ਅੱਜ ਤੱਕ ਤੁਹਾਡੀ ਬਾਂਹ ਫੜੀ ਆ? ਜਿਹੜਾ ਵੀ ਆਊਗਾ, ਆ ਕੇ ਇਹੀ ਗੱਲ ਸੋਚਦਾ, ਪੰਜਾਬ ਕੱਲ੍ਹ ਦਾ ਉੱਜੜੇ, ਅੱਜ ਉੱਜੜੇ, ਸਾਡੇ ਘਰ ਭਰਨੇ ਚਾਹੀਦੇ ਨੇ ਬਸ। ਭਰੇ ਆ ਕਿ ਨਹੀਂ ਘਰ ਭਰੇ ਭਾਈ ਇਹਨਾਂ ਨੇ? ਜੇ ਅਸੀਂ ਝੂਠ ਬੋਲਾਂਗੇ, ਸਾਡਾ ਮਾਈਕ ਬੰਦ ਕਰਾ ਦਿਓ ਭਾਈ। ਨਵਦੀਪ, ਤੁਸੀਂ ਤਾਂ ਝੂਠ ਬੋਲਦੇ ਹੋ। ਬਣਾਈਆਂ ਕਿ ਨਹੀਂ ਇਹਨਾਂ ਨੇ ਜ਼ਮੀਨਾਂ? ਬਣਾਈਆਂ ਕਿ ਨਹੀਂ ਇਹਨਾਂ ਨੇ ਪ੍ਰਾਪਰਟੀਆਂ? ਆਪਣੇ ਬੱਚਿਆਂ ਦੇ ਤੇ ਫਿਊਚਰ ਬਣਾ ਗਏ। ਸਾਡੇ ਬੱਚੇ ਅੱਜ ਗੁਲਾਮੀਆਂ ਕਰਨ ਨੂੰ ਅਮਰੀਕਾ, ਕੈਨੇਡਾ ਜਾਂਦੇ ਆ। ਭਾਈ, ਇਹ ਲੜਾਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨੀ ਪੈਣੀ ਆ। ਕਿਸੇ ਨੇ ਤੁਹਾਡੀ ਲੜਾਈ ਲੜਨ ਨੀ ਇੱਥੇ ਆਉਣਾ, ਆਪਾਂ ਲੜਾਂਗੇ ਭਾਈ ਇਹ ਲੜਾਈ ਸਾਰੀ ਦੀ ਸਾਰੀ। ਅਸੀਂ ਭਰੋਸਾ ਕਰ ਲਿਆ ਵੀ ਪੁਰਾਣੀ ਰਵਾਇਤੀ ਪਾਰਟੀਆਂ ਤਾਂ ਠੀਕ ਨਹੀਂ ਹੈਗੀਆਂ, ਵੀ ਭਾਈ ਇਹ ਨਵੇਂ ਆਏ ਨੇ, ਸਾਡੇ ਵਰਗੀਆਂ ਗੱਲਾਂ ਕਰਦੇ ਨੇ, ਭਾਈ ਇਹਨਾਂ ਨੂੰ ਮੌਕਾ ਦੇ ਕੇ। ਭੋਲੇ ਭਾਲੇ ਲੋਕ ਆ ਭਾਈ, ਪੰਜਾਬ ਬਚਾਉਣਾ ਆ, ਫਿਊਚਰ ਬਚਾਉਣਾ, ਜਵਾਨੀ ਬਚਾਉਣੀ ਆ। ਆਪਾਂ ਨੇ ਇਹਨਾਂ ਤੇ ਵੀ ਵਿਸ਼ਵਾਸ ਕਰ ਲਿਆ ਭਾਈ, ਆਮ ਆਦਮੀ ਪਾਰਟੀ ਵਾਲਿਆਂ ਤੇ, 92 ਜਿਤਾ ਕੇ ਭੇਜੇ। ਇਹਨਾਂ ਨੇ ਸਭ ਤੋਂ ਵੱਡੀ ਖੇਹ ਪਾਈ ਸਾਡੇ ਸਿਰ ਦੇ ਅੰਦਰ।
ਅਸੀਂ ਐਮਐਸਪੀ ਦਾ ਅੰਦੋਲਨ ਕਰਿਆ। ਐਮਐਸਪੀ ਦਾ ਅੰਦੋਲਨ ਭਾਈ ਅਸੀਂ ਗਲਤ ਕਰ ਲਿਆ ਸੀਗਾ? ਅਸੀਂ ਸੈਂਟਰ ਤੋਂ ਮੰਗਦੇ ਸੀਗੇ ਵੀ ਸਾਡੀ ਫਸਲਾਂ ਦਾ ਰੇਟ ਭਾਈ ਘੱਟੋ ਘੱਟ ਸਾਨੂੰ ਸਮਰਥਨ ਮੁੱਲ ਦਿੱਤਾ ਜਾਵੇ। ਜੈਸੇ ਮੇਰੀ ਆਲੂ ਦੀ ਫਸਲ ਆ ਨਾ ਭਾਈ, ਉਹ 2-4 ਰੁਪਈਆਂ 'ਚ ਮੰਡੀ 'ਚ ਰੁਲਦੀ ਫਿਰਦੀ ਆ। ਮੈਨੂੰ 10 ਰੁਪਈਆਂ ਤੋਂ ਘੱਟ ਆਲੂ ਵੇਚਣਾ ਵਾਰਾ ਨਹੀਂ ਖਾਂਦਾ। ਵੀ ਸਾਡਾ 10 ਰੁਪਏ ਇੱਕ ਮੁੱਲ ਫਿਕਸ ਕੀਤਾ ਜਾਵੇ, ਉਹ 10 ਰੁਪਏ 'ਚ ਹਰ ਇੱਕ ਬੰਦਾ ਆਲੂ ਖਰੀਦ ਸਕਦਾ ਹੈ। ਅਸੀਂ ਇਹ ਤਾਂ ਨਹੀਂ ਕਹਿੰਦੇ ਸੀ ਇਹਨਾਂ ਨੂੰ ਵੀ ਸਾਡਾ ਆਲੂ 100 ਰੁਪਏ 'ਚ ਖਰੀਦੋ, ਕਿਉਂਕਿ ਸਾਨੂੰ ਪਤਾ ਭਾਈ ਇਹ 100 ਰੁਪਏ 'ਚ ਨਹੀਂ ਕਿਸੇ ਤੋਂ ਖਰੀਦਿਆ ਜਾਣਾ। ਉਹ ਤਾਂ ਵਪਾਰੀਆਂ ਦਾ ਆਲੂ ਆਉਂਦਾ ਆ ਕੋਲਡ ਸਟੋਰਾਂ 'ਚ, ਜਦੋਂ 100 ਰੁਪਏ ਹੁੰਦਾ ਆ, ਉਹ ਕਿਸਾਨ ਦਾ ਆਲੂ ਨਹੀਂ ਆਉਂਦਾ। ਅਸੀਂ ਕੋਈ ਗਲਤ ਲੜਾਈ ਲੜ ਰਹੇ ਸੀ ਭਾਈ ਐਮਐਸਪੀ ਦੀ? ਅਸੀਂ ਕੀ ਚਾਹੁੰਦੇ ਸੀਗੇ ਵੀ ਸਾਡੇ ਬੱਚੇ ਜੇ ਇਹਦੇ 'ਚ ਮੁਨਾਫਾ ਹੋਵੇਗਾ, ਐਮਐਸਪੀ ਮਿਲੂਗੀ, ਆਪਣੀ ਖੇਤੀ ਨਾਲ ਜੁੜਨਗੇ, ਆਪਣੇ ਪੰਜਾਬ ਨਾਲ ਜੁੜਨਗੇ, ਆਪਣੇ ਪਿੰਡਾਂ 'ਚ ਰਹਿਣਗੇ, ਆਪਣੇ ਪਰਿਵਾਰ ਕੋਲ ਰਹਿਣਗੇ। ਪਰ ਇਹਨਾਂ ਤੋਂ ਜਰਿਆ ਨਹੀਂ ਗਿਆ। ਮਨੀਸ਼ ਸਿਸੋਦੀਆ ਨੂੰ ਬਚਾਉਣ ਵਾਸਤੇ ਵੀ ਉਹ ਸ਼ਰਾਬ ਘੁਟਾਲੇ 'ਚ ਜੇਲ੍ਹ 'ਚ ਨਾ ਚਲਾ ਜਾਵੇ, ਕੇਜਰੀਵਾਲ ਨੂੰ ਬਚਾਉਣ ਵਾਸਤੇ ਵੀ ਉਹ ਸ਼ਰਾਬ ਘੁਟਾਲੇ 'ਚ ਜੇਲ੍ਹ 'ਚ ਨਾ ਚਲਾ ਜਾਵੇ, ਇਹਨਾਂ ਨੇ ਸੈਟਿੰਗ ਕਰ ਲਈ ਮੋਦੀ ਨਾਲ ਤੇ ਸਾਡਾ ਅੰਦੋਲਨ ਤਾੜੋ ਪੀੜ ਕਰਤਾ ਇਹਨਾਂ ਨੇ। ਕੀਤਾ ਕਿ ਨਹੀਂ ਕੀਤਾ ਭਾਈ? ਗਲਤ ਲੜਾਈ ਲੜਦੇ? ਸਾਨੂੰ ਦੱਸੋ ਇੱਕ ਵੀ ਬੰਦਾ ਹੱਥ ਖੜਾ ਕਰਕੇ ਵੀ ਅਸੀਂ ਐਮਐਸਪੀ ਦੀ ਗਲਤ ਲੜਾਈ ਲੜਦੇ ਸੀ। ਕੀ ਲੋੜ ਪੈ ਗਈ ਸੀ ਭਾਈ ਇਹਨਾਂ ਨੂੰ ਇਹੋ ਜਿਹੀ ਲੈਂਡ ਪੂਲਿੰਗ ਲੈ ਕੇ ਆਉਣ ਦੀ? ਇਹੋ ਜਿਹਾ ਕਿਹੜਾ ਪੰਜਾਬ ਦਾ ਵਿਕਾਸ ਹੋ ਗਿਆ ਸੀਗਾ ਜਿਹੜਾ ਇਹ ਕਮੀ ਰਹਿ ਗਈ ਸੀ ਪਿਛਲੇ 3.5 ਸਾਲਾਂ 'ਚ? ਕਿਹੜੀ ਇੰਡਸਟਰੀ ਪੰਜਾਬ ਦੇ ਅੰਦਰ ਆ ਗਈ ਸੀਗੀ? ਕਿਹੜਾ ਖੇਡਾਂ 'ਚ ਪੰਜਾਬ ਪਹਿਲੇ ਨੰਬਰ 'ਤੇ ਚਲਿਆ ਗਿਆ ਸੀਗਾ? ਕਿਹੜਾ ਰੋਜ਼ਗਾਰ 'ਚ ਪੰਜਾਬ ਪਹਿਲੇ ਨੰਬਰ ਤੇ ਚਲਿਆ ਗਿਆ ਸੀਗਾ? ਕਿਹੜਾ ਪ੍ਰਵਾਸ ਬੰਦ ਹੋ ਗਿਆ ਸੀਗਾ? ਕਿਹੜੇ ਨਸ਼ੇ ਬੰਦ ਹੋ ਗਏ ਸੀਗੇ? ਕਿਹੜੀ ਮੈਨੂਫੈਕਚਰਿੰਗ ਯੂਨਿਟ ਆ ਗਈ ਸੀਗੀ? ਕਿਹੜੀ ਫੂਡ ਪ੍ਰੋਸੈਸਿੰਗ ਯੂਨਿਟ ਆ ਗਈ ਸੀਗੀ? ਕਿਹੜਾ ਰਿਸਰਚ ਸੈਂਟਰ ਆ ਗਿਆ ਸੀ ਇੱਥੇ ਵੀ ਜਿਹੜਾ ਵਿਕਾਸ ਰੁਕ ਗਿਆ ਸੀ? ਵੀ ਤੁਸੀਂ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਇਹ ਸਕੀਮ ਲੈ ਕੇ ਆਏ। ਕੀ ਕਹਿੰਦੀ ਆ ਲੈਂਡ ਪੂਲਿੰਗ ਭਾਈ? ਲੈਂਡ ਪੂਲਿੰਗ ਕਹਿੰਦੀ ਆ, ਪੰਜਾਬ ਸਰਕਾਰ ਕਹਿੰਦੀ ਅਸੀਂ ਤੁਹਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਲੈ ਕੇ ਇੱਥੇ ਸ਼ਹਿਰੀਕਰਨ ਕਰਨਾ ਆ, ਇੱਥੇ ਬਿਲਡਿੰਗਾਂ ਬਣਾਉਣੀਆਂ ਨੇ, ਇੱਥੇ ਕਲੋਨੀਆਂ ਵਸਾਉਣੀਆਂ ਨੇ। ਕਹਿੰਦੇ ਜਨਸੰਖਿਆ ਜ਼ਿਆਦਾ ਵੱਧ ਰਹੀ ਆ, ਅਸੀਂ ਲੋਕ ਵਸਾਵਾਂਗੇ ਇਹਦੇ ਅੰਦਰ ਲਿਆ ਕੇ। ਕਿਹੜੇ ਲੋਕ ਵਸਾਣੇ ਨੇ ਭਾਈ? ਸਾਡੇ ਤਾਂ 2 ਤੋਂ 3 ਲੱਖ ਬੱਚਾ ਹਰ ਸਾਲ ਬਾਹਰ ਜਾਈ ਜਾਂਦਾ ਆ। 2025 ਦੀ ਰਿਪੋਰਟ ਆ ਇਹ, 3.7 ਬਿਲੀਅਨ ਡਾਲਰ ਕਿੰਨਾ ਬਣਦਾ? 30,800 ਕਰੋੜ ਰੁਪਈਆ ਬਣਦਾ ਆ 2025 ਚ ਪੰਜਾਬ ਦਾ। ਇਹਨਾਂ ਵੀਜ਼ਿਆਂ ਦੇ ਨਾਮ ਤੇ, ਇਮੀਗ੍ਰੇਸ਼ਨ ਦੇ ਨਾਮ ਤੇ, ਮਾਈਗ੍ਰੇਸ਼ਨ ਦੇ ਨਾਮ ਤੇ ਬਾਹਰਲੇ ਦੇਸ਼ਾਂ 'ਚ ਚਲੇ ਗਿਆ ਭਾਈ। ਤੁਸੀਂ ਪ੍ਰਵਾਸੀ ਵਸਾਉਣਾ ਚਾਹੁੰਦੇ ਹੋ ਇੱਥੇ ਲਿਆ ਕੇ? ਫਿਰ ਸਾਡੇ ਬੱਚੇ ਤਾਂ ਰਹਿੰਦੇ ਨਹੀਂ ਇੱਥੇ।
ਵੀ ਕੱਲ੍ਹ ਨੂੰ ਪ੍ਰਵਾਸੀਆਂ ਦੀ ਗਿਣਤੀ ਇੱਥੇ ਜ਼ਿਆਦਾ ਹੋਵੇ ਪੰਜਾਬ 'ਚ, ਇਹਨਾਂ ਦੀ ਵੋਟਾਂ ਜ਼ਿਆਦਾ ਹੋਣ ਤੇ ਸਰਕਾਰਾਂ ਪ੍ਰਵਾਸੀਆਂ ਦੇ ਹਿਸਾਬ ਨਾਲ ਬਣਨ। ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਲੋਕਾਂ ਤੋਂ, ਪੰਜਾਬ ਦੀ ਧਰਤੀ ਤੋਂ, ਪੰਜਾਬ ਤੋਂ। ਇਹਨਾਂ ਨੂੰ ਸਿਰਫ ਆਪਣੀ ਕੁਰਸੀ ਤੋਂ ਮਤਲਬ ਆ। ਇਸ ਕੁਰਸੀ ਲਈ ਇਹ ਕੁਝ ਵੀ ਕਰ ਸਕਦੇ ਨੇ, ਕੀਤਾ ਵੀ ਹੈਗਾ ਪਹਿਲਾਂ ਇਹਨਾਂ ਨੇ। ਪਿਛਲੇ 5 ਸਾਲ ਦੀ ਰਿਪੋਰਟ ਹੈ ਵੀ 4 ਲੱਖ ਕਿੱਲਾ ਇਹਨਾਂ ਨੇ ਰੋਡਾਂ ਦੇ ਨਾਮ ਦੇ ਉੱਤੇ, 4.5 ਲੱਖ ਕਿੱਲਾ ਰੋਡਾਂ ਦੇ ਨਾਮ ਤੇ, ਇਹਨਾਂ ਬਿਲਡਿੰਗਾਂ ਦੇ ਨਾਮ ਤੇ, ਇਹਨਾਂ ਕਲੋਨੀਆਂ ਦੇ ਨਾਮ ਤੇ ਪੰਜਾਬ ਦਾ ਉਜਾੜ ਕੇ ਧਰਤਾ। ਕੀ ਦਿੱਤਾ ਭਾਈ ਸਾਨੂੰ? ਸੜਕਾਂ ਨੇ, ਜਿਹੜੀ ਸੜਕਾਂ ਅਕਵਾਇਰ ਕਰੀ ਜਾਂਦੇ ਨੇ ਸਾਡੀ ਜ਼ਮੀਨਾਂ 'ਚ। ਕਿੰਨਾ ਵੱਡਾ ਸਕੈਮ, ਕਿੰਨਾ ਵੱਡਾ ਧੋਖਾ ਏ। ਹਰ 20 ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ, ਹਰ 20 ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ। ਹਜੇ ਤਾਂ ਕੋਈ ਬਾਰਡਰ ਨਹੀਂ ਖੁੱਲ੍ਹੇ ਪਾਕਿਸਤਾਨ ਵਾਲੇ ਵੀ ਜਿਹੜਾ ਵਪਾਰ ਕਰਨਾ ਭਾਈ। ਅੱਜ ਜੇ ਵਪਾਰ ਕਰਾਂਗੇ ਵੀ ਸਾਨੂੰ ਕੀ ਦਿੱਤਾ ਉਹਦੇ ਵਪਾਰ ਕਰਨ ਲਈ? ਸਾਡੀ ਸੜਕਾਂ ਦੇ ਨੇੜੇ ਕਿਹੜੀ ਫੂਡ ਪ੍ਰੋਸੈਸਿੰਗ ਯੂਨਿਟ ਲੱਗ ਗਈ, ਕਿਹੜੀ ਮੈਨੂਫੈਕਚਰਿੰਗ ਯੂਨਿਟ ਲੱਗ ਗਈ, ਕਿਹੜੀ ਇੰਡਸਟਰੀ ਲੱਗ ਗਈ, ਕਿਹੜਾ ਰਿਸਰਚ ਸੈਂਟਰ ਲੱਗ ਗਿਆ ਵੀ ਜਿਹਦਾ ਫਾਇਦਾ ਕੱਲ੍ਹ ਨੂੰ ਜੇ ਬਾਰਡਰ ਖੁੱਲ੍ਹਦੇ ਨੇ ਪੰਜਾਬ ਨੂੰ ਹੋਊਗਾ? ਸਾਡਾ ਪੈਸਾ ਲੈ ਕੇ, ਬੈਂਕਾਂ ਤੋਂ ਪੈਸਾ ਲੈ ਕੇ ਇਹਨਾਂ ਨੇ ਸੜਕਾਂ ਬਣਾਈਆਂ, ਸਾਡੀ ਜ਼ਮੀਨ ਚਲੀ ਗਈ। ਉਹ ਤੋਂ ਬਾਅਦ ਉਹਨਾਂ ਸੜਕਾਂ ਤੇ ਲਾਉਣਗੇ ਟੋਲ ਟੈਕਸ। ਬੈਂਕਾਂ ਦਾ ਪੈਸਾ ਕੌਣ ਤਾਰੂਗਾ? ਪੰਜਾਬ ਦੇ ਲੋਕ ਤਾਰਨਗੇ ਉਹਨੂੰ ਸੜਕਾਂ ਬਣਾਈਆਂ ਦਾ। ਸੜਕਾਂ ਦੇ ਨੇੜੇ ਤੇੜੇ ਸਾਨੂੰ ਕੁਝ ਦਿੱਤਾ ਨਹੀਂ ਇਹਨਾਂ ਨੇ। ਸੜਕਾਂ ਕੌਣ ਵਰਤੂਗਾ? ਅੰਬਾਨੀ ਅਡਾਨੀ ਵਰਤੂਗਾ। ਉਹ ਗੁਜਰਾਤ ਤੇ ਲੈ ਕੇ ਆਇਆ ਕਰੂਗਾ ਭਾਰਤਮਾਲਾ ਤੋਂ ਤੇ ਹੋਰ ਦੇਸ਼ਾਂ 'ਚ ਵਪਾਰ ਕਰਿਆ ਕਰੂਗਾ। ਕਹਿੰਦੇ ਤੁਹਾਡੇ ਤਾਂ ਭਾਰਤਮਾਲਾ ਦੇ ਟਰੈਕਟਰ ਵੀ ਨਹੀਂ ਚੜ੍ਹਨ ਦਿੰਦੇ, ਟਰੈਕਟਰ ਵੀ ਬੈਨ ਕਰਿਆ ਹੋਇਆ ਇਹਨਾਂ ਨੇ ਵੱਡੇ ਰੋਡਾਂ ਤੇ ਟਰੈਕਟਰ ਚੜ੍ਹਨਾ ਵੀ। ਪੰਜਾਬ ਦੀ ਜ਼ਮੀਨ ਚਲੀ ਗਈ ਸੜਕਾਂ ਦੇ ਨਾਮ ਤੇ, ਪੰਜਾਬ ਦਾ ਪੈਸਾ ਚਲਿਆ ਗਿਆ ਸੜਕਾਂ ਦੇ ਨਾਮ ਤੇ। ਸਾਨੂੰ ਕੀ ਮਿਲਿਆ? ਅੰਬਾਨੀ ਅਡਾਨੀ ਦੀ ਗੱਡੀਆਂ ਦੀ ਸਵਾਹ ਪਈ ਸਾਡੇ ਸਿਰ 'ਚ, ਮਿੱਟੀ ਪਊਗੀ ਸਾਡੇ ਸਿਰ 'ਚ। ਕੀ ਮੂਰਖ ਬਣਾ ਰੱਖਿਆ ਇਹਨਾਂ ਨੇ ਸਾਡਾ। ਫੇਰ ਕਹਿੰਦੇ ਨੇ, ਭਗਵੰਤ ਮਾਨ ਕਹਿੰਦਾ ਬਿਨਾਂ ਸਹਿਮਤੀ ਤੋਂ ਅਸੀਂ ਤੁਹਾਡੀ ਜ਼ਮੀਨ ਨਹੀਂ ਲਵਾਂਗੇ। ਆਹੀ ਗੱਲ ਕਹਿੰਦਾ ਇਹ, ਹਰ ਰੋਜ਼ ਆਉਂਦਾ ਉਹਦੇ ਤੇ ਮੀਡੀਆ ਤੇ। ਭਾਈ ਮੈਂ 25 ਪਿੰਡਾਂ ਦਾ ਪ੍ਰੋਗਰਾਮ ਲੁਧਿਆਣੇ 'ਚ ਕਰਿਆ ਜਿਨ੍ਹਾਂ ਦੀ ਲੈਂਡ ਪੂਲਿੰਗ 'ਚ ਆਉਂਦੀ ਹੈ, ਇਸ ਪਿੰਡ ਦੀ ਵੀ ਆਉਂਦੀ ਆ। ਤੁਸੀਂ ਦਓਗੇ ਭਾਈ ਇਹਨਾਂ ਨੂੰ ਜ਼ਮੀਨ ਆਪਣੀ ਲੈਂਡ ਪੂਲਿੰਗ 'ਚ? ਦੱਸੋ ਸਾਨੂੰ ਇੱਕ ਵੀ ਬੰਦਾ ਹੱਥ ਖੜ੍ਹਾ ਕਰਕੇ ਵੀ ਭਾਈ ਮੈਂ ਇਸ ਸਕੀਮ 'ਚ ਜ਼ਮੀਨ ਦੇਣਾ ਚਾਹੁੰਦਾ। ਦੇਣਾ ਚਾਹੁੰਦਾ ਭਾਈ ਕੋਈ? ਕੋਈ ਦੇਣਾ ਨਹੀਂ ਚਾਹੁੰਦਾ ਯਾਰ। 100% ਲੋਕ, 100% ਲੋਕ ਇਹਨਾਂ ਦੇ ਖਿਲਾਫ ਨੇ, ਇਸ ਨੀਤੀ ਦੇ ਖਿਲਾਫ। ਮੋਹਾਲੀ 'ਚ ਇਹਨਾਂ ਨੇ ਪੰਜ ਸੈਕਟਰਾਂ 'ਚ ਨੀਤੀ ਅਪਲਾਈ ਕਰੀ ਆ, 8000 ਐਪਲੀਕੇਸ਼ਨਾਂ ਜਾਣੀਆਂ ਸੀ। ਇਹਨਾਂ ਦੇ ਹੱਕ 'ਚ ਪਤਾ ਕਿੰਨੀਆਂ ਐਪਲੀਕੇਸ਼ਨਾਂ ਗਈਆਂ ਜੀ? 15 ਐਪਲੀਕੇਸ਼ਨਾਂ ਗਈਆਂ ਸਿਰਫ। 99% ਲੋਕ ਇਹਨਾਂ ਦੀ ਲੈਂਡ ਪੂਲਿੰਗ ਦੇ ਖਿਲਾਫ ਨੇ, ਔਰ ਫਿਰ ਇਹ ਫੇਰ ਧੱਕਾਸ਼ਾਹੀ ਕਰੀ ਜਾਂਦੇ ਨੇ ਸਾਡੇ ਨਾਲ।
ਇੱਕ SIA report ਹੁੰਦੀ ਸੀ ਪਹਿਲਾਂ, ਜਦੋਂ ਜ਼ਮੀਨ ਐਕਵਾਇਰ ਹੁੰਦੀ ਸੀ, ਉਹ SIA report ਫੈਸਲਾ ਕਰਦੀ ਸੀ ਵੀ ਭਾਈ ਦੇਖੋ ਜਿੱਥੇ ਜ਼ਮੀਨ ਐਕਵਾਇਰ ਕਰਨੀ ਹੈ, ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਨੇ, ਕਿੰਨੇ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ, ਕਿਸੇ ਦਾ ਰੋਜ਼ਗਾਰ ਪ੍ਰਭਾਵਿਤ ਹੋ ਰਿਹਾ, ਉਹਨੂੰ ਨੌਕਰੀ ਦੇਣੀ ਆ, ਕਿਸੇ ਦਾ ਘਰ ਉੱਜੜਦਾ, ਘਰ ਦੇ ਪੈਸੇ ਦੇਣੇ ਦੇ ਅੱਗੇ ਘਰ ਵਸਾ ਕੇ ਦੇਣਾ ਆ, ਕਿਸੇ ਦੀ ਜ਼ਮੀਨ ਜਾ ਰਹੀ ਆ, ਉੱਥੇ ਦਾ ਕਲੈਕਟਰ ਰੇਟ ਅਗਰ 1 ਕਰੋੜ ਆ ਤੇ ਉਹਨੂੰ 4 ਕਰੋੜ ਦੇਣਾ ਆ, ਉੱਥੇ ਦੇ ਵਾਤਾਵਰਨ ਨੂੰ ਕੋਈ ਫਰਕ ਤਾਂ ਨਹੀਂ ਪੈ ਰਿਹਾ, ਜ਼ਮੀਨ ਖੇਤੀ ਯੋਗ ਤਾਂ ਨਹੀਂ ਹੈਗੀ, ਉੱਥੇ ਦੇ ਪਾਣੀਆਂ ਨੂੰ ਕੋਈ ਫਰਕ ਤਾਂ ਨਹੀਂ ਪੈ ਰਿਹਾ, ਉੱਥੇ ਦੇ 80% ਲੋਕਾਂ ਦੀ ਸਹਿਮਤੀ ਹੈਗੀ ਹੈ ਕਿ ਨਹੀਂ ਹੈਗੀ ਆ। ਫਿਰ ਉਹ SIA report ਸਰਕਾਰ ਕੋਲ ਜਾਂਦੀ ਸੀ। ਜੇ SIA report ਸਹੀ ਹੁੰਦੀ ਸੀ, ਲੋਕਾਂ ਦੀ ਸਹਿਮਤੀ ਹੁੰਦੀ ਸੀ, ਫਿਰ ਜ਼ਮੀਨ ਅਕਵਾਇਰ ਹੁੰਦੀ ਸੀ। ਹੁਣ ਤਾਂ ਕੋਈ SIA report ਵੀ ਨਹੀਂ ਹੈਗੀ, ਸਿਰਫ ਧੱਕਾਸ਼ਾਹੀ ਆ। ਤੁਸੀਂ ਸਹਿਮਤੀ ਨਾਲ ਦਓਗੇ ਤਾਂ ਠੀਕ ਆ, ਨਹੀਂ ਅਸੀਂ ਤੁਹਾਡੀ ਫਰੀਜ਼ ਕਰ ਦਾਂਗੇ। ਕਰਤੀ ਭਾਈ ਸਾਰੇ ਲੁਧਿਆਣੇ ਦੀ ਇਹਨਾਂ ਨੇ ਫਰੀਜ਼ ਕਰੀ ਆ ਕਿ ਨਹੀਂ ਕਰੀ ਆ? ਕਹਿੰਦੇ ਨਾ ਤੁਹਾਨੂੰ CLU report ਦੇਵਾਂਗੇ ਇਹਦੇ, ਨਾ ਤੁਸੀਂ ਇਹਨੂੰ ਡਿਵੈਲਪ ਕਰ ਸਕਦੇ ਹੋ, ਨਾ ਇਹਦੇ ਤੇ ਮਕਾਨ ਭਰ ਸਕਦੇ ਹੋ। ਫਿਰ ਭਾਈ ਇਹ ਧੱਕਾਸ਼ਾਹੀ ਨਹੀਂ ਹੈਗੀ, ਹੋਰ ਕੀ ਹੈਗੀ ਆ? ਜਦੋਂ ਸਾਡੀ ਸਹਿਮਤੀ ਨਹੀਂ ਹੈਗੀ ਤੁਹਾਡੇ ਨਾਲ। ਫਿਰ ਇਹ ਕਹਿੰਦੇ ਨੇ, ਕਹਿੰਦੇ ਅਸੀਂ ਤੁਹਾਨੂੰ 200 ਗੱਜ ਦਾ ਤਾਂ ਦਵਾਂਗੇ ਪਲਾਟ ਇੱਕ ਕਿੱਲੇ ਚੋਂ, ਔਰ 200 ਗੱਜ ਦਾ ਦਵਾਂਗੇ ਕਮਰਸ਼ੀਅਲ ਤੇ 1000 ਗੱਜ ਦਾ ਦਵਾਂਗੇ ਰਿਹਾਇਸ਼ੀ ਪਲਾਟ। ਭਾਈ ਕਿੰਨਾ ਜ਼ੁਲਮ ਆ, 4800 ਗੱਜ ਜਗ੍ਹਾ ਬਣਦੀ ਇੱਕ ਕਿੱਲੇ 'ਚ। ਫ੍ਰੀ 'ਚ ਲੈ ਰਹੇ ਨੇ ਸਾਡੇ ਤੋਂ ਕਿੱਲਾ, ਫ੍ਰੀ 'ਚ ਸਾਡੇ ਤੋਂ 4840 ਗੱਜ ਲੈ ਕੇ ਸਾਨੂੰ 1200 ਗੱਜ ਦੇ ਰਹੇ ਨੇ। ਸਾਡੀ ਉਹ ਜ਼ਮੀਨ, ਉਹ 'ਚ ਗਲਾਡਾ ਵੀ ਕਮਾਊਗਾ, ਉਹ 'ਚ ਸਰਕਾਰ ਵੀ ਕਮਾਊਗੀ, ਤੇ ਸਾਡੇ ਵਰਗੇ ਧੱਕੇ ਖਾਣਗੇ, ਹਨਾ, ਪਲਾਟਾਂ ਪਿੱਛੇ, ਜਿਵੇਂ ਉਹ ਮੋਹਾਲੀ ਵਾਲੇ 25-25 ਸਾਲ ਤੋਂ ਖਾਈ ਜਾਂਦੇ ਨੇ। ਉਹਨਾਂ ਦੇ ਕੁੜੀਆਂ ਦੇ ਵਿਆਹ ਨਹੀਂ ਹੋ ਰਹੇ ਵੀ ਕਦ ਸਾਡਾ ਪਲਾਟ ਮਿਲੂਗਾ, ਕਦ ਇਹ ਵਿਕੂਗਾ, ਠੀਕ ਹੈ ਨਾ, ਅਰ ਵੀ ਕਦ ਸਾਡੀ ਕੁੜੀਆਂ ਦੇ ਵਿਆਹ ਹੋਣਗੇ। ਖਾ ਰਹੇ ਨੇ ਅਗਲੇ ਕੋਰਟ ਕਚਹਿਰੀਆਂ ਦੇ ਧੱਕੇ ਭਾਈ। ਕੀ ਪ੍ਰੋਸੈਸ ਹੈ ਇਹਨਾਂ ਦਾ ਪਲਾਟ ਮਿਲਦਾ, ਉਹ ਵੀ ਮੈਂ ਦੱਸ ਦਿੰਦਾ ਤੁਹਾਨੂੰ। ਭਗਵੰਤ ਮਾਨ ਕਹਿੰਦਾ ਆ, ਤੁਸੀਂ ਸਾਨੂੰ ਜ਼ਮੀਨ ਦੋਗੇ, ਅਸੀਂ ਤੁਹਾਨੂੰ LOI letter ਦੇ ਦਾਂਗੇ ਵੀ ਤੁਹਾਡੀ ਇੰਨੀ ਜ਼ਮੀਨ ਆ, ਤੁਹਾਡੇ ਇੰਨੇ ਪਲਾਟ ਤੁਹਾਨੂੰ ਬਾਅਦ ਚ ਮਿਲਣਗੇ। ਕਹਿੰਦਾ LOI letter ਤੇ ਜਾ ਕੇ ਤੁਸੀਂ ਬੈਂਕ 'ਚ ਲੋਨ ਲੈ ਲਿਓ। ਕਿਹੜਾ ਬੈਂਕ ਮੂਰਖ ਆ ਭਾਈ ਜਿਹੜਾ ਲੋਨ ਦੇ ਦੂਗਾ LOI ਤੇ? ਤੁਹਾਡਾ ਉੱਥੇ ਪਲਾਟ ਡਿਵੈਲਪ ਨਹੀਂ ਹੋਇਆ, ਤੁਹਾਡਾ ਰਿਹਾਇਸ਼ੀ ਪਲਾਟ ਡਿਵੈਲਪ ਨਹੀਂ ਉੱਥੇ ਹੋਇਆ, ਉਹ ਤੁਹਾਨੂੰ ਕਿਵੇਂ ਲੋਨ ਦੇ ਦੂਗਾ ਉਹਦੇ ਤੇ ਭਾਈ? ਮੰਨ ਲੈਂਦੇ ਆ ਕੱਲ ਨੂੰ ਇਹ ਪ੍ਰੋਜੈਕਟ ਇਹਨਾਂ ਦਾ ਪਾਸ ਵੀ ਹੋ ਜਾਂਦਾ ਆ, ਫਿਰ ਕੱਲ ਨੂੰ ਭਾਈ ਇਹਨਾਂ ਦੇ ਐਨੇ ਰੱਫੜ ਨੇ ਨਾ ਕਾਗਜ਼ਾਂ ਵਾਲੇ, ਤੁਹਾਡਾ ਆਹ ਕਾਗਜ਼ ਨਹੀਂ ਪੂਰਾ ਹੋਇਆ, ਤੁਹਾਡਾ ਮੁਸ਼ਤਰਕ ਦਾ ਖਾਤਾ ਨਹੀਂ ਹੈਗਾ, ਤੁਹਾਡਾ ਇਹ ਖਾਤਾ ਨਹੀਂ ਹੈਗਾ, ਤੁਹਾਡਾ ਇਹ ਪੇਪਰ ਨਹੀਂ ਪੂਰਾ ਹੋਇਆ, 100 ਅੜਿੱਕੇ ਅੜਾਉਂਦੇ ਨੇ। ਅੱਜ ਮੋਹਾਲੀ ਵਾਲਿਆਂ ਦੇ ਅੱਗੇ ਅੜਾ ਰਹੇ ਨੇ ਜਦੋਂ ਪਲਾਟ ਲੈਣ ਜਾਂਦੇ ਆ ਉਹਨਾਂ ਕੋਲ। ਉਹ ਤੋਂ ਬਾਅਦ ਜਦੋਂ ਪੇਪਰ ਪੂਰੇ ਹੋ ਗਏ, ਫਿਰ ਜਦੋਂ ਤੁਸੀਂ ਪੋਜੈਸ਼ਨ ਲੈਣੀ ਹੈ, ਕਬਜ਼ਾ ਲੈਣਾ ਨਾ ਉਹਦਾ, ਫਿਰ ਤੁਹਾਨੂੰ EDC ਖਰਚੇ ਦੇਣੇ ਪੈਣਗੇ, ਐਕਸਟਰਨਲ ਡਿਵੈਲਪਮੈਂਟ ਚਾਰਜਿਸ, ਪਾਣੀ ਦਾ, ਸੜਕਾਂ ਦਾ, ਬਾਹਰੀ ਜਿੰਨਾ ਵੀ ਖਰਚਾ ਤੁਹਾਨੂੰ ਦੇਣਾ ਪਊਗਾ। ਜਦੋਂ ਤੁਸੀਂ ਉਹ ਪੇ ਕਰੋਗੇ ਇਹਨਾਂ ਨੂੰ, ਫਿਰ ਤੁਹਾਨੂੰ ਇਹ ਕਬਜ਼ਾ ਦੇਣਗੇ। ਲੱਖੇ ਬਾਈ ਹੋਣੀ ਵੀ ਆ ਗਏ, ਆਜੋ ਬਾਈ।
ਫਿਰ ਉਹ ਤੁਹਾਨੂੰ ਕਬਜ਼ਾ ਦੇਣਗੇ। ਕਬਜ਼ੇ ਤੋਂ ਬਾਅਦ ਤੁਹਾਨੂੰ ਕੀ ਦੇਣਗੇ ਫਿਰ? ਅਲੋਟਮੈਂਟ ਲੈਟਰ। ਇੱਕ ਤੁਹਾਨੂੰ ਖਾਲੀ ਪਲਾਟ ਮਿਲੂਗਾ ਕਿੱਲੇ ਪਿੱਛੇ, ਖਾਲੀ ਪਲਾਟ ਤੇ ਖਾਲੀ ਰਿਹਾਇਸ਼ੀ ਪਲਾਟ ਮਿਲੂਗਾ। ਭਾਈ, ਉਹਨੂੰ ਡਿਵੈਲਪ ਵੀ ਤੁਸੀਂ ਆਪਣੇ ਪੈਸੇ ਨਾਲ ਕਰਨਾ। ਰੋਜ਼ਗਾਰ ਤੁਹਾਡੇ ਕੋਲ ਨਹੀਂ ਰਿਹਾ, ਖੇਤੀ ਤੁਹਾਡੇ ਕੋਲ ਨਹੀਂ ਰਹੀ, ਕਿਵੇਂ ਡਿਵੈਲਪ ਕਰੋਗੇ ਉਸ ਪਲਾਟ ਨੂੰ ਭਾਈ? ਕਿਵੇਂ ਬਣਾਓਗੇ ਉਸ ਪਲਾਟ ਨੂੰ? ਸਾਡਾ ਤਾਂ ਗਲਾਡਾ ਵੀ ਕਮਾ ਗਿਆ ਸਾਡੇ ਤੋਂ, ਸਰਕਾਰਾਂ ਵੀ ਕਮਾ ਗਈਆਂ ਸਾਡੇ ਤੋਂ, ਸਾਡੇ ਪੱਲੇ ਕੀ ਆਇਆ ਭਾਈ? ਧੱਕੇ ਆਉਣਗੇ। ਹੁਣ ਸੋਚ ਲਿਓ ਭਾਈ, ਤੁਸੀਂ ਜ਼ਮੀਨ ਦੇਣੀ ਆ ਕਿ ਨਹੀਂ ਦੇਣੀ ਇਹਨੂੰ? ਦੇਣੀ ਆ ਇਹਨਾਂ ਨੂੰ ਜ਼ਮੀਨ ਭਾਈ? ਕੀ ਕਹਿਣਗੇ ਕੱਲ ਨੂੰ ਸਾਡੇ ਬੱਚੇ ਜੇ ਆਪਾਂ ਅੱਜ ਨਾ ਲੜੇ? ਲੜਾਈ ਤਾਂ ਦੇਖੋ ਭਾਈ ਲੜਨੀ ਪੈਣੀ ਯਾਰ, ਲੜਾਈ ਵੀ ਆਰ ਪਾਰ ਦੀ ਲੜਨੀ ਪੈਣੀ ਆ। ਇਹ ਨਹੀਂ ਹੈਗਾ ਵੀ ਹਾਂ ਇੱਕ ਬੰਦਾ ਭੇਜਦਾ ਘਰ ਤੋਂ, ਭਾਈ ਜਾਓ ਧਰਨੇ ਤੇ ਜਾ ਆਓ। ਜਦੋਂ ਤੱਕ ਤੁਸੀਂ ਆਪਣੇ ਬੱਚੇ ਨਹੀਂ ਝੌਂਕੋਗੇ ਨਾ, ਆਪਣੇ ਪਰਿਵਾਰ ਨਹੀਂ ਇਸ ਲੜਾਈ 'ਚ ਝੌਂਕੋਗੇ, ਸਾਡੇ ਨੌਜਵਾਨ ਸਾਡਾ ਸਾਥ ਨਹੀਂ ਦੇਣਗੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਚੱਲਣਗੇ, ਇਹ ਲੜਾਈ ਜਿੱਤੀ ਨਹੀਂ ਜਾਊਗੀ। ਜੇ ਲੜਾਈ ਜਿੱਤਣੀ ਆ, ਬੱਚਾ ਬੱਚਾ ਝੌਂਕਣਾ ਪਊਗਾ ਇਸ ਲੜਾਈ 'ਚ। ਨਹੀਂ ਫਿਰ ਕੱਲ ਨੂੰ ਭਾਈ ਜਦੋਂ ਅੰਬਾਨੀ ਅਡਾਨੀ ਦੇ ਟਰੈਕਟਰ ਚੱਲ ਗਏ ਨਾ ਇਹਨਾਂ ਜ਼ਮੀਨਾਂ ਦੇ ਉੱਤੇ, ਫਿਰ ਸਾਡੇ ਜਵਾਕ ਮਿਹਣੇ ਮਾਰਿਆ ਕਰਨਗੇ ਵੀ ਬਜ਼ੁਰਗੋ, ਇਹ ਜ਼ਮੀਨਾਂ ਸਾਡੀਆਂ ਸੀਗੀਆਂ, ਅੱਜ ਅੰਬਾਨੀ ਅਡਾਨੀ ਦੇ ਟਰੈਕਟਰ ਚੱਲ ਰਹੇ ਨੇ, ਤੁਸੀਂ ਕਿੱਥੇ ਸੀ ਉਦੋਂ ਜਦੋਂ ਇਹ ਕਬਜ਼ਾ ਕਰਨ ਆਏ ਸੀ? ਫਿਰ ਕੀ ਕਹਾਂਗੇ ਭਾਈ ਵੀ ਆਇਆ ਸੀ ਬਾਈ ਲੱਖਾ ਤਾਂ ਕਹਿਣ ਸੱਦਾ ਦੇਣ ਆਈ ਸੀ, ਕਿਸਾਨ ਯੂਨੀਅਨ ਦਾ ਸੱਦਾ ਦੇਣ, ਭਾਨੇ ਵੀਰ ਨਹੀਂ ਆਏ ਸੀ ਸੱਦਾ ਦੇਣ ਵੀ ਹਾਂ ਭਾਈ ਲੜਾਂਗੇ। ਉਹ ਲੜਦੇ ਸੀ ਤੇ ਆਪਾਂ ਆਪਣੇ ਘਰਾਂ 'ਚ ਏਸੀਆਂ 'ਚ ਬੈਠ ਕੇ ਫੋਨ ਚਲਾਉਂਦੇ ਸੀਗੇ। ਆਹੀ ਜਵਾਬ ਦੇਣੇ ਪੈਣਗੇ ਜਾਂ ਜਵਾਬ ਦਵਾਂਗੇ ਆਪਣੇ ਬੱਚਿਆਂ ਨੂੰ ਕੱਲ ਨੂੰ ਵੀ ਅਸੀਂ ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਆਪਣੇ ਸ਼ਹੀਦ ਸਿੰਘਾਂ ਦੀ ਪੈੜਾਂ ਤੇ ਚੱਲ ਕੇ, ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ ਲੜੇ ਸੀ ਮੌਜੂਦਾ ਸਰਕਾਰ ਨਾਲ ਤੇ 1 ਇੰਚ ਵੀ ਜ਼ਮੀਨ ਦਾ ਨਹੀਂ ਦਿੱਤਾ ਇਹਨਾਂ ਨੂੰ, ਇਹਨਾਂ ਦੀ ਪਾਲਿਸੀਆਂ ਰੱਦ ਕਰਾਈਆਂ ਸੀਗੀਆਂ। ਦੱਸੋ ਭਾਈ, ਲੜਾਂਗੇ ਜਾਂ ਘਰਾਂ ਬੈਠਾਂਗੇ? ਲੜਾਂਗੇ? ਦੱਸੋ ਹੱਥ ਖੜੇ ਕਰਕੇ ਭਾਈ, ਲੜੋਗੇ?